ਭਾਰਤ 'ਚ ਇੱਕ ਹੋਰ ਮੈਡਲ ਦਾ ਜਸ਼ਨ। ਰਾਘਵ ਚੱਢਾ ਨੇ ਭਾਰਤੀ ਪੁਰਸ਼ ਹਾਕੀ ਟੀਮ ਦੇ ਲਈ ਕੀਤਾ ਟਵੀਟ। ਖਿਡਾਰੀਆਂ ਦੀ ਸ਼ਾਨਦਾਰ ਸਫਲਤਾ ਦੇ ਲਈ ਵਧਾਈਆਂ। ਸਾਡੇ ਅੰਮ੍ਰਿਤਸਰ ਦੇ ਵਿੱਚ ਜੰਮੇ ਹੀਰੋ ਹਰਮਨਪ੍ਰੀਤ ਸਿੰਘ ਨੂੰ ਸ਼ੁਭਕਾਮਨਾਵਾਂ। ਹਾਕੀ ਟੀਮ ਦੀ ਜਿੱਤ ਤੇ ਸੀਐਮ ਮਾਨ ਨੇ ਦਿੱਤੀ ਵਧਾਈ। ਹਾਕੀ ਟੀਮ ਦੇ ਖਿਡਾਰੀਆਂ ਨੂੰ ਵਧਾਈ। ਸੀਐਮ ਮਾਨ ਨੇ ਹਾਕੀ ਖਿਡਾਰੀਆਂ ਦੇ ਲਈ ਕੀਤਾ ਐਲਾਨ, ਹਰ ਇੱਕ ਖਿਡਾਰੀ ਨੂੰ ਦੇਵਾਂਗੇ 1-1 ਕਰੋੜ ਰੁਪਏ। ਭਾਰਤੀ ਹਾਕੀ ਟੀਮ ਦੀ ਜਿੱਤ ਦਾ ਜਸ਼ਨ। ਸਾਬਕਾ ਕੋਚ ਰਿਪੁਦਮਨ ਸਿੰਘ ਨੇ ਪੂਰੀ ਟੀਮ ਦਿੱਤੀ ਵਧਾਈ। ਸਰਕਾਰ ਦੇ ਵੱਲੋਂ 1 ਕਰੋੜ ਰੁਪਏ ਦੇ ਐਲਾਨ ਦੀ ਕੀਤੀ ਸ਼ਲਾਘਾ। ਸਰਕਾਰ 2028 ਦੇ ਲਈ ਖਿਡਾਰੀਆਂ ਦੀ ਤਿਆਰੀ ਕਰੇ ਸ਼ੁਰੂ। ਟ੍ਰੇਨ ਦੀ ਸਵਾਰੀ ਦਾ ਸ਼ੌਂਕ ਪਿਆ ਮਹਿੰਗਾ। ਲੁਧਿਆਣਾ ਰੇਲਵੇ ਸਟੇਸ਼ਨ ਤੇ ਇੱਕ ਗੱਡੀ ਵਿੱਚ ਬੈਠ ਗਿਆ। ਸੁਪਰਫਾਸਟ ਰੇਲ ਗੱਡੀ ਸਿੱਧਾ ਸਰਹੰਦ ਜਾ ਕੇ ਰੁਕੀ। ਸਰਹੰਦ ਪਹੁੰਚਣ ਤੇ ਪੁਲਿਸ ਨੇ ਬੱਚੇ ਨੂੰ ਹਿਰਾਸਤ ਦੇ ਵਿੱਚ ਲਿਆ ਤੇ ਮਾਪਿਆਂ ਦੇ ਹਵਾਲੇ ਕੀਤਾ। ਗੁਰਨਗਰੀ ਦੇ ਵਿੱਚ ਦੇਰ ਰਾਤ ਹੋਈ ਭਾਰੀ ਬਾਰਿਸ਼। ਭਾਰੀ ਮੀਂਹ ਤੋਂ ਬਾਅਦ ਚਾਰੇ ਪਾਸੇ ਪਾਣੀ ਹੀ ਪਾਣੀ। ਹੈਰੀਟੇਜ ਸਟਰੀਟ ਤੇ ਵੀ ਭਰਿਆ ਪਾਣੀ। ਸ਼ਰਧਾਲੂਆਂ ਨੂੰ ਆ ਰਹੀਆਂ ਮੁਸ਼ਕਿਲਾਂ। ਖੰਨਾ ਪੇਪਰ ਮਿਲ ਸਾਹਮਣੇ ਹੋਇਆ ਭਿਆਨਕ ਐਕਸੀਡੈਂਟ। ਖੰਨਾ ਪੇਪਰ ਮਿਲ ਦੇ ਬਾਹਰ ਲੱਗੇ ਟਰੱਕਾਂ ਦੇ ਵਿੱਚ ਵੱਜੀ ਗੱਡੀ। ਐਕਸੀਡੈਂਟ ਦੇ ਵਿੱਚ ਨੌਜਵਾਨ ਅਰਜੁਨ ਦੀ ਹੋਈ ਮੌਤ। ਦੋ ਭੈਣਾਂ ਦੇ ਇਕਲੌਤੇ ਭਰਾ ਨੂੰ ਕੁਝ ਦਿਨਾਂ ਦੇ ਵਿੱਚ ਜਾਣਾ ਸੀ ਵਿਦੇਸ਼। ਪਿੰਡ ਧਮਰਾਈ ਨਹਿਰ ਤੇ ਪੈਂਦੇ ਪੁਰਾਣੇ ਪੁਲ ਤੇ ਪਿਆ ਵੱਡਾ ਪਾੜ। ਪਾੜ ਪੈਣ ਕਰਕੇ ਨੇੜਲੇ ਪਿੰਡਾਂ ਦੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ। ਲੋਕਾਂ ਨੇ ਕੀਤੀ ਪਾੜ ਨੂੰ ਜਲਦ ਠੀਕ ਕਰਨ ਦੀ ਮੰਗ। ਪੰਜਾਬੀਆਂ ਨੂੰ ਮੁੱਖ ਮੰਤਰੀ ਦੀ ਵੱਡੀ ਸੌਗਾਤ। ਦਿੱਲੀ ਏਅਰਪੋਰਟ ਤੇ ਪੰਜਾਬੀ ਦੇ ਲਈ ਸਪੈਸ਼ਲ ਕਾਊਂਟਰ। ਪੰਜਾਬ ਸਰਕਾਰ ਦੇ ਵੱਲੋਂ ਦਿੱਲੀ ਏਅਰਪੋਰਟ ਤੇ ਸੁਵਿਧਾ ਕੇਂਦਰ ਦੀ ਕੀਤੀ ਗਈ ਸ਼ੁਰੂਆਤ। ਗੁਰਦਾਸਪੁਰ ਦੇ ਵਿੱਚ ਆਪਰੇਸ਼ਨ ਈਗਲ 5। ਪਿੰਡਾਂ ਦੇ ਵਿੱਚ ਸ਼ੱਕੀ ਵਿਅਕਤੀਆਂ ਦੇ ਘਰਾਂ 'ਚ ਕੀਤੀ ਰੇਡ। ਨਸ਼ੇ ਦਾ ਮੁਕੰਮਲ ਸਫਾਇਆ ਕਰਨ ਦੇ ਲਈ ਵਿੱਢੀ ਮੁਹਿੰਮ। 15 ਅਗਸਤ ਦੀ ਆਮਦ ਨੂੰ ਲੈ ਕੇ ਵੀ ਜ਼ਿਲ੍ਹੇ 'ਚ ਕੜੇ ਸੁਰੱਖਿਆ ਪ੍ਰਬੰਧ। ਐਸਟੀਐਫ ਦੇ ਵੱਲੋਂ ਬਠਿੰਡਾ ਵਿਖੇ ਰੇਡ। ਸੋ ਐਸਟੀਐਫ ਨੇ ਡਰੱਗ ਇੰਸਪੈਕਟਰ ਦੇ ਘਰ ਦੇ ਵਿੱਚ ਕੀਤੀ ਰੇਡ। ਰੇਡ ਦੌਰਾਨ ਕਈ ਦਸਤਾਵੇਜ਼ ਟੀਮ ਨੇ ਕੀਤੇ ਆਪਣੇ ਕਬਜ਼ੇ ਦੇ ਵਿੱਚ। ਇੱਕ ਦਰਜ ਮਾਮਲੇ ਵਿੱਚ ਜਾਂਚ ਦੌਰਾਨ ਕੀਤੀ ਗਈ ਸੀ ਰੇਡ।